गल ये बात पहले बुलारे बहुत बोल गए मतलब सबने चंगी चंगी गेंो राबी तपेल कमेटी बनाई कोई मकसद था वैसे नहीं मनाई गई पहला क्यों नहीं मना लेती मकसद या कि जो बंदा चैलेंज कदो ਕਿ 라ਵੀ ਤੱਪੇ ਵਾਲੇ ਉਹਦੀ ਗਰਦਨੇ ਵਿੱਚ ਜਦੋਂ ਸਰੀਆ ਆ ਜਾਈਂ ਸਿੱਧੋ ਕਰ ਦਿਓ ਜੇ ਨਹੀਂ ਕਰਨਾ ਤਾਂ ਅਸੀਂ ਆਪੇ ਕਰ ਗੀਆ ਦੇਖੋ ਦੂਈ ਰੋਟੀ ਆਹ ਕੋਈ ਖਵਾ ਜਾ ਤੇ ਕੋਈ ਮਾਰੋਵਾ ਚਾਹ ਕੋ ਤਕੜਵਾ ਜੇ ਕਿ ਨਹੀਂ ਇੰਨੀ ਤਕੜੀ ਗੱਲ ਕਹਿ ਕੇ ਤੇ ਆਪਾਂ ਤਾਂ ਸਹਿਨ ਕਰ ਨਹੀਂ ਸਕਦੇ ਜੇ ਅੰਡਾਰੇ ਮੰਨੇ ਇਹ ਗੱਲੇ ਫਰੋ ਲੱਗਦੇ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਰੇ ਗੱਲੇ ਉੱਜਤਾ ਮੰਨੇ ਕਹੀਓ ਉੱਥਾ ਮੈਂ ਤਾਰੇ ਗੱਲੇ ਖੜਾ ਹੂੰ ਲੜਨੋ ਵਾ ਮਰਨੋ ਵਾ ਜੋ ਕੁਝ ਕਰਦਾ ਮੈਂ ਤਾਰੇ ਸਾਥ ਲੇਕਿਨ ਆਪਾਂ ਇਹ ਗੱਲੇ ਨੇ ਬੈਠ ਕੇ ਹੱਲ ਕਰਾਂ ਕੋਰ ਸੇ ਮਗਰੇ ਅੱਬੇ ਆਰ ਮੇਲ ਜੋ ਕਮੇਡੀ ਬਣੀ ਆ ਤੁਨੇ ਇਹ ਮਸਲਾ ਨਾਲ ਕਰ ਜੋ ਕਿ ਬਣਾਈ ਗਈ ਆ ਇਹਦੇ ਮੋਜ ਜਿਹੜਾ ਕੇਸ ਚਲੇ ਪੜੇ ਉਹ ਕੇਸੋਂ ਵੀ ਕਾਇ ਤਾਕਤ ਨਹੀਂ ਪੰਜਾਬੀ ਵਾਲੇ ਔਰ ਇਹ ਮਾਰੇ ਪਰਾਂ ਕੇਸ ਕਰ ਦਿੱਥੇ ਲੇਕਿਨ ਨਹੀਂ ਉਹ ਕੇਸ ਕਰੇ ਭਈਓ ਅਮਾਰ ਰਾਵੀ ਵੀ ਸੀ ਬੰਦਾ ਚ ਜਿਹਨਾਂ ਦਾ ਮੋਢਾ ਪਰਾ ਧਰ ਕੇ ਉਹਨਾਂ ਚਲਾਈ ਆ ਉਹ ਕੋ ਯਾਰ ਇਹਨੂੰ ਪੱਲੀ ਗਾਣੀ ਕੋ ਯਾਰ ਉਹ ਰਾਵੀ ਆਲ ਬਾਰੇ ਗੱਲੇ ਸੀ ਕਿ ਉਹ ਇੱਕ ਆਈ ਕਰ ਸਕੀ ਮਾਰੋ ਜੋਨੋ ਗੱਲ ਕਰਦ ਨੇ ਸਰੀਆ ਕੱਢ ਹਾਲ ਕਰੀ ਸੀ ਨਾ ਉਸ ਤਾਈ ਗੱਲ ਕਰਦੀ ਸੀ ਕਿ ਜੋ ਰਾਵੀ ਆਲ ਉਹਨਾਂ ਗੱਲੇ ਸਤੇ ਹੀ ਇਹ ਰਾਵੀ ਆਲ ਗੱਲੇ ਨਾ ਉੱਤੇ ਨਾ ਕੋਈ ਨਹੀਂ ਗੱਲ ਨਹੀਂ ਕਹਦੇ ਸੀ ਤੇ ਜਦ ਰਾਵੀ ਕੱਪੇ ਜੋ ਨਾ ਰਾਵੀ ਕੱਪੇ ਜੰਤਾਲ ਮਿਲ ਕਮੇਟੀ ਬਣੀਆ ਆਪਾਂ ਰਲ ਮਿਲ ਕੇ ਇਹੋ ਹਲ ਕਾ ਲੀਆਂ ਅੱਬੇ ਮਨੇ ਮੈਂ ਵੀ 3 ਵਾਰੀ ਉੱਤੇ ਅਰਧਵਾਰ ਗਿਆ ਤੋ 3 ਵਾਰੀ ਮੈਂ ਲਗਾਤਾਰ ਅਰਧਵਾਰ ਬਨੇ ਪਾਈਸਾ ਬਹੁਤ ਮਿਲੇ ਉਸਤਾ ਲੇਕਿਨ ਕੋਈ ਨਹੀਂ ਸੁਣੀ ਉਹਨੂੰ इको लाल शाह एक पाना राम छा एक बाबा राम शाह तीन जी मैंने मिनते करके मत करो मैं मन टाइम लैनो मैं तारी मिनतें कर तो फिर मसला तो हलोजी आ मैं इन्हें बुलाऊंगे नोने चले जाए नुह बुलाऊ नोने गर्मी की भाई चला तो पुसो कहने मैं मैं करूँ भाई चलो कोई गल नहीं फिर मैं जिले में ही तारी मैं चेक इना धक्का खा बड़ी यार मतलब तू ही खा ला खैर तुम्हें गर्मी में चाय प्राचा चाय पराचा चाय प्राचा पी भी गुजारा करना तो कहीं फिर मैं हिसाब कटो मैं ना समझा मैं गल सुनो ये ना सारे काबू वाले बंदा नहीं बैठ मैंने मैं डिटेल जा करोड़ों रुपया कठो दो जो कलैक्शन हुई ना गोपाल मंदिर करोड़ों रुपया कठो लेकिन वो तो गड्डी करके तेल फूक के मारे पैसों को गले अभी जावा अपने पैसों को कि फर्क देखो लेकिन गलती थी तो मारे तो के मतलब मैं मार्ग गलती हो गई मानस तो बना लगोबा तो आपन तू जरूर तू खजाना पैसा दे दिन गलती करके ना तू सारो करता ही हो गए जमीन कर देते भी अभी तो गलती खर्च के नहीं कर सकते मन लगे पदों पौने दुई करोड़ रुपया कटो दो करते करते फिर डेढ़ करोड़ आ गए फिर करोड़ आ गए फिर सत्तर लाख रुपया आ गए अब मैंने यही पता लागो पर रुपया चौंती लाख रुपया जा चौदे चौंती चलो बीस गले जोड़ के मैं चल कोई गल गलती मैं मतलब चौदह लाख रुपया इना पैसा नहीं कोई, पारो पैसा तभी पैसा पता कटे कर करो और, कर और खा लो तो, दूसरा आदमी और फिर खाया भी तरीका होगा यार खाओ मगर प्यार से क्योंकि गले खाने गले पूरे ही दूसरी काम तो कर सकते ही ना खामा पतो कहीं जा जो मार के रागी का प्यार क्या अब अच्छा ठीक बंदा अब अच्छा सीधे साधे दस बीस परसेंट पढ़ गया तो मैं उन्हें पढ़े नहीं समझता हूँ पर भी पप्पे आली कर ही वो निको कर सकते बाकी मसला हल जो के अठारह तरीक जो सताराई में मयू जिला कुछ कैथल जो मीटिंग बुलाई गई डिटेले में संविधान बनी उ डिटेल भी रामपाल पर डिटेले बॉम वाइज ਉਹ ਇਹ ਸਮਾਧੀ ਬਣੀ ਹੈ ਸਮਾਧੀ ਬਲਕੇ ਨਾਮ ਬਕੈ ਰਹੀ ਹੈ ਲੋਕ ਕਲੈਕਸ਼ਨ ਕਰਨੀ ਉਹਨਾਂ ਨੇ ਦੇਣੀ ਆ ਉਹ ਜੋ ਆਪਣੇ ਪੰਜਾਬ ਦੇ ਅਜਰੇ ਕਰਤੇ ਤੇ ਉਹ ਕਲੈਕਸ਼ਨ ਬੰਦ ਕਰਦੇ ਨਹੀਂ ਬਿਲਕੁਲ ਹੀ ਉਹਰੇ ਮਾਲੀ ਦਿੱਤਾ ਮੀਟਿੰਗ ਬਣਾਈ ਹੈ ਉਹ 5 ਮਿੰਟਾਂ ਦੀ ਟੀਮ ਜਨਨ ਕਰਨੀ ਇੱਕੋ ਗੱਲ ਕਰਨੀ ਮੈਂ ਮੰਦਿਰ ਇੱਕੋ ਮੈਂ ਗੱਲ ਕਰਨੀ ਪੰਜਾਬ ਦੇ ਇੱਕੋ ਗੱਲ ਕਰਨੀ ਮੈਂ ਜਨਮਾਉ ਆਪ ਨੂੰ ਆਪ ਨੂੰ ਸੁਝਾਅ ਦੇਣਾ ਵੀ ਆ ਕੇ ਆਪਾਂ ਲਗਾਈ ਕਰਨਾ ਚਾਹੀਦਾ ਉਹ ਛੇੜੀ ਰੱਖਾ ਦੋ ਅੱਧੇ ਘੰਟੇ ਛੇੜੀ ਰੱਖਾ ਸੱਚ ਨੂੰ ਗੱਲ ਇਹ ਦਾ ਚਾਰ ਦੇ ਸੇ ਸਤ ਸਤ ਤੇ 18 ਪ੍ਰਾਣ ਇਹ ਨੂੰਹ ਸੁਨਾਕੰਤਰ ਮੇਰ ਗਾਂਧੀ ਇਹਨੂੰ ਮੇ ਲਿਖਿਆ ਕਿ ਸ਼੍ਰੀਮੰਤ ਜਿਹਨੋਂ ਹੈ ਨਾ ਉਹ ਏਕ ਹੀ ਹੈ ਕਿ ਇਹ ਵੀ ਕੰਮ ਇਹ ਉਹ ਸ਼੍ਰੀਮੰਤ ਦੇ ਏਕ ਹੀ ਹੋਵਾ ਜਾ ਸੇਵਾਦਾਰ ਆਪਾਂ ਬਣਾ ਸਕਾਂ ਜਾਂ ਮੈਨੇਜਰ ਬਣਾ ਸਕਾਂ ਜਾਂ ਕਮੇਟੀ ਦੇ ਮੈਂਬਰ ਬਣਾ ਸਕਾਂ ਜਾਂ ਹੋਰ ਕੋਈ ਵੀ ਚੀਜ਼ ਆਪਾਂ ਤਿਆਰ ਕਰ ਲੈਣਾ ਬਲਕਿ ਜਿਵੇਂ ਸ਼੍ਰੀਮੰਤ ਹੋਵਾ ਨਾ ਉਹ ਏਕ ਹੀ ਹੋਵਾ ਜੋ ਕਿ ਮਾਰੀ ਕੌਮ ਨੇ ਬਣਾਏ ਹੋਏ ਸਭ ਤੋਂ ਪਹਿਲ ਤੇ ਉਹਨਾਂ ਮਾਰੇ ਭਾਈਆਂ ਤੇ ਪੰਜਾਬਿਆਂ ਨੂੰ ਇਹ ਕਮੀ ਜਦੋਂ ਨਾ ਪ੍ਰਵਾ ਮਨ ਤੇ ਹੋਇਓ ਇਹ ਕੋਰ ਬਣਾ ਦਵੋ ਦੂਸਰੋ ਗੀਤਾ ਵਿੱਚ ਲਿਖਿਆ ਹੈ ਕਿ ਸੇਵਾ ਪਰਮੋ ਧਰਮ ਕਿ ਸੇਵਾ ਜਿਹੜਾ ਉਹ ਸਭ ਤੋਂ ਅੱਛਾ ਕਰਮ ਹੈ ਸੇਵਾ ਕਰੇ ਸੀ ਜੇ ਉਹ ਆਪਣੀ ਦੀ ਸੇਵਾ ਕਰਨੀ ਸੇਵਾ ਕਰੇ ਸੀ ਬੰਦੇ ਦੇ ਮੋਟੇ ਮੋਟੇ ਪਾਪ ਕਰ ਜਾਵੇ ਗੁਰਨਾਣਕ ਸਾਹਿਬ ਵੀ ਲਿਖਿਆ ਹੈ ਕਿ ਗੁਰਤੀ ਸੇਵਾ ਸਪਨਾ ਜੇ ਕੋਈ ਕਰੇ ਚਤਨਾ ਹੈ ਵੀ ਸੇਵਾ ਜੋ ਜਣਾਉ ਉਹ ਵੱਡਾ ਫਲ ਜੈ ਵੀ ਜੇ ਕੋਈ ਚਿੰਤਾ ਲਗਾ ਕੇ ਕਰਾ ਅੱਗੇ ਤਾਂ ਪਹਿਲਾਂ ਕਾਹੀ ਹੋयो ਕਿ ਜਿਹਨੂੰ ਮੰਦਰਿਆਂ ਵਾਲ ਜੋ ਨਹੀਂ ਪੱਥਰ ਦੀ ਨਾਲ ਹੀ ਘਰੀ ਕੀ ਆਪਾਂ ਦੇ ਦੋਸ ਮਾਜੋ ਪਰੇ ਸਮਾਜੇ ਭੋਲੇ ਆਹ ਸਾਡੀ ਮੰਗਈ ਪੰਜਾਬ ਦੇ ਲੋਵ ਮਾਰੇ ਗਿਲੇ ਮਹਾਰੀ ਭਣੀ ਬਣਾਈ ਜੀ ਜੇ ਮੰਗੋ ਮਾਰੋ ਉਹ ਗਲੋ ਭਾਈ ਮਾਰੇ ਸੰਤ ਭੋਲੇ ਵਿਛਣਾ ਉਹਨੂੰ ਘਰ ਲੈ ਤੋ ਕੋਈ ਕੋ ਘਰ ਅੱਜ ਗਵਾਰ ਹੋਰ ਕਬ ਆਈ ਸੀ ਅਟਲਾਂ ਤਾਂ ਘਰ ਦੀ ਸੈਣ ਬਣ ਗਈ ਉਹ ਕਾਲ ਤੇ ਬੈਠੇ ਵੀ ਚਲੋ ਭਾਈ ਜੇ ਰੋਟੀ ਖਾਈਏ ਨੇੜੇ ਬੈਠ ਜਾਵਾਂ ਤਿਉਹ ਆ ਕਿ ਮਹਾਰਮ ਕੀ ਪੜੇਲਾ ਪੜੋ ਅੱਬੇ ਉਹਨੂੰ ਹੋਰ ਵੀ ਠੀਕੀ ਕਰਨ ਦੀ ਮਾਰੇ ਗਏ ਨੇ ਹੋਰ ਕਾਇ ਵੀ ਠੀਕੀ ਕਰਨ ਵੀ ਇੱਕੋ ਜੇ ਮਨਤ ਬਣਾ ਬੈਠੇ ਕਿ ਕੋ ਕਵਾ ਤਾਰਾ ਸਰੀਆ ਕਾੜਦੀਆਂ ਅੱਬੇ ਮਨੋ ਸਰਾਓ ਭਾਈ ਮਾਰੋ ਇੱਕ ਮੰਦਰ ਸਾਹਿਬ ਜਿਆ ਹਰਦੁਆਰ ਕੈਂ ਬਣਾਇਓ ਉਹ ਮੈਂ ਬਣਾਇਓ ਚਲੋ ਸਾਰੇ ਭਾਈ ਉੱਤ ਬੈਠ ਕੇ ਕੁਵੇਲਾ ਕਵੇਲਾ ਰੋਟੀ ਖਾਵਾ ਕੁ ਬੱਠਾ ਕੂਠਾ ਉਹ ਮਾਰੋ ਹੀ ਸਰੀਆ ਕਾੜ ਲੈ ਆਪਰੇ ਆਏ ਵੀ ਮਾ ਆਪੇ ਮਗਰੇ ਬਰਤੂਰ ਬੰਤੂਦ ਨੂੰ ਮਾਰੇ ਗੱਲੇ ਲਾ ਕੇ ਸੇਵਾ ਕਰਦੇ ਫਿਰ ਕੋਣ ਆਪ ਹੀ ਟਰਸਟ ਬਣਾ ਕੇ ਤੇ ਆਪ ਹੀ ਕੌਰਜ ਦੇ ਕੇ ਦੇ ਆਏ ਹੁਣ ਮਨਸ ਨਾਲ ਜੁਣੀ ਮਾਰ ਸੋਨੇ ਵਰਗ ਬਰਾਦਰੀ ਬੈਠੀ ਨਾਲ ਮਿਲ ਕਮੇਟੀ ਜੇ ਘਰੇ ਘਰੇ ਵਗੀ ਫਿਰਾਂ ਸੱਚ ਨੂੰ ਹਵੀ ਸਾਰੀ ਗਾਵੀਂ ਵਿੱਚ ਸਾਰੀ ਵਿੱਚ ਫਿਰਿਆ ਸਾਰੇ ਗਾਮੂ ਵਿੱਚ ਫਿਰਿਆ ਜਿਹੜੀਆਂ ਹੋ ਜਾਂਦੀ ਗੱਲ ਸਾਈਂ ਨਾ ਵੀ ਪੰਜਾਬ ਨੇ ਮਾਰੇ ਉਹਨਾਂ ਦੀ ਕੀ ਕਰ ਲਈ ਉਹ ਸਾਰੇ ਲੋਕੋ ਇਹ ਗੱਲ ਕਹੀ ਵੀ ਭਾਈ ਤਵੇ ਆਗੇ ਦਰੋਵੇਂ ਤਾਰੇ ਸਾਥੀ ਵੀ ਜੇ ਪੰਜਾਬ ਨੇ ਵਧੀਕੀ ਕਰੀ ਤੋਰ ਗਲਤੀ ਪੰਜਾਬ ਨੇ ਹੀ ਗਲਤੀ ਕਾਢੀ ਆਪਲੇ ਬੰਦਾ ਸੋ ਗਾਦੇ ਦਾ ਜੀ ਭਾਈ ਆਪਾਂ ਅਗਲੇ ਕਰ ਗਏ ਉਹ ਇਮਾਨਾ ਉਹ ਬੇਇਮਾਨਾਂ ਨੇ ਦੋੜੇ ਵਾਸਤੇ ਨਾ ਆਪਾਂ ਨੂੰ ਸੰਘਿਤ ਹੋਣਾ ਬੜੀਆਂ ਸੰਘਿਤ ਕੀ ਆਪਾਂ ਨੇ ਹਰ ਆਦਮੀ ਨੇ ਤਾਵਣੋ ਬੜੀਆਂ ਮਾਰਦੋ ਪ੍ਰਾਣ ਕਮੇਟੀ ਜੀ ਨਾਲ ਉਹਨਾਂ ਨੂੰ ਮਾਰ ਫੇਰ ਮਾਰ ਕੀਤੀ ਫੇਰ ਇਹਨਾਂ ਕਿਤੀ ਕਿ ਜਿਹਨੂੰ ਕੌਲਡ ਲਿਖ ਕੇ ਦਰਨੋਂ ਦਾ ਨਾ ਮੰਦਰ ਜਿਉ ਵਿਚਾਰੇ ਨਾ ਖੜੇ ਹੁੰਦੇ ਤੇ ਕੌਣ ਲਈ ਜਾਤੋ ਨਾ ਕੌਣ ਬਨੇਬਾਰ ਕਰ ਦੇ ਤੂੰ ਕੀ ਇਹਦੇ ਸਾਡਾ ਹੋ ਗਿਆ ਮੈਂ ਵਿਸ਼ੇਸ਼ਿਤ ਕਰਕੇ ਜਾਈਆ ਰਾਮਗਰੀ ਪੰਜਾਬ ਵਾਲਾ ਤੇ ਤੁਸੀਂ ਕੀ ਲੱਗਦੇ ਹੋ ਕੀ ਕਮੇਟੀ ਵਾਲੇ ਚੱਕੂ ਕਿ ਤੇ ਵਿਚਾਰਾ ਜਾ ਕੇ ਕੋਰਟ ਦੇ ਵੀ ਖੜੇ ਹੋ ਗਿਆ ਉਹ ਵਿਸ਼ੇਸ਼ਿਤ ਨੂੰ ਧਰਵਾਈ ਤੂੰ ਮੈਂ ਉਹਨੂੰ ਧੰਨਵਾਦ ਕਰੂੰ ਵੀ ਇਹ ਚੰਗੇ ਰਹਿ ਗਏ ਹੁਣ ਕੋਈ ਇੱਕੋ ਥੋੜੇ ਜਿਸ ਕਮੀ ਇਹ ਨਾ ਹੋਈ ਕਿ ਜਿਹਨਾਂ ਅਸੀਂ ਸਾਲ ਮੇਲ ਕਮੇਟੀ ਹੋ ਗਈ ਫਿਰ ਨਾ ਸਾਰੀ ਸਾਰੇ ਲੋਕੋਂ ਨੇ ਉਹ ਕਮੇਨਾ ਕਬ ਜੱਠਾ ਟਿਕੜ ਬੰਦਾ ਬੱਚਾ ਨਾਰੂਆ ਮਾਂ ਦੁੱਧ ਵੀ ਨਿਭਰਾਉਂਦੀ ਵੀ ਹਰ ਗਾਮੇ ਦੇ ਅੰਦਰ ਸਰਸਾ ਦੇ ਉਹ ਲੋਕ ਕਿੱਥੋਂ ਕਰਦੇ ਨੇ ਇੱਜ ਤੇਰਾ ਮਨ ਕਰ ਸਰਸਾ ਮਲੇ ਕਾਲਾ ਵਾਲੀ ਵਾਲੇ ਅੱਜ ਬਾਲੀ ਵਾਲੇ ਉਹ ਆ ਕੇ ਪੈਸਾ ਇਕੱਠੇ ਕਰਕੇ ਦੇ ਮਾਰ ਨਹੀਂ ਲਗਾਦੇ ਨੇ ਛਲੇ ਲਗਾਉਣੇ ਵੀ ਨਹੀਂ ਆਇਆ ਕਿ ਮਾਰੇ ਬੰਦਾ ਨਹੀਂ ਆ ਸਕੇ ਜਿਹੜਾ ਅਬੇ ਤਾਲ ਮਿਲ ਕੇ ਮਿੱਟੀ ਵਗੀ ਫੇਰਾ ਸਮਾਜ ਵਗੀ ਫੇਰਾ ਵੀ ਭਾਈ ਮਾਰਨ ਬੋਰ ਕਰੇ ਇਹ ਕਰੋੜ ਡੇਢ ਕਰੋੜ ਰੁਪਇਆ ਮਾਰੋ ਖਾ ਕੇ ਆਪਣੇ ਬੋਝਾਂ ਵੀ ਘਾੜਨੇ ਨਾ ਮਨੇ ਢੇਮੇਤ ਨਾ ਲੈਵੇ ਸੋ ਆਪਾਂ ਨੇ ਇਕੱਠ ਕਰਕੇ ਆਪਾਂ ਨੇ ਏਕਤਾ ਕਰਕੇ ਜਦੋਂ ਤੱਕ ਮੋਦੀ ਦੇ ਲੋਕ ਸੂ ਅਬੇ ਸਮੋ ਆਜੋ ਮਨੇ ਸਮੂਹ ਆਗੂ ਨੌਜਵਾਨਾਂ ਨੂੰ ਆਕੇ ਆਏ ਵਸੇ। ਉਕਿਓ ਲਾਲੀ ਬਜ਼ੁਰਗਾਂ ਦਾ ਕ ਤੇ ਨੌਜਵਾਨਾਂ ਨੂੰ ਜੋਸ਼ ਜੇ ਜਿਹੜੇ ਦੋਵੇਂ ਇਕੱਠੇ ਹੋ ਜਾਵੇਂ ਨਾ ਬਜ਼ੁਰਗਿਆਂ ਵੀ ਦਿਮਾਗ ਜਾਦੋ ਹੋਵੇ ਤੇ ਨੌਜਵਾਨੀ ਵੀ ਜੋਸ਼ ਹੋਵੇ ਅਸੀਂ ਨੌਜਵਾਨ ਹੋਵੇ ਤੇ ਕਈ ਬਜ਼ੁਰਗ ਹੋ ਗਏ ਫਿਰ ਅੰਗੇ ਮਸਲਾ ਜੇ ਤਸਕਾ ਆ ਪਰ ਹੱਥ ਮਾਰ ਸਕੇ ਭਾਈ ਛਾ ਮਾਰੋ ਕਦੀ ਕਦੇ ਵੀ ਕਰੋ ਵਾਰੇ ਕੜਾਹ ਇਹ ਜੋ ਪੰਜਾਬੀਰ ਮਤਲਬ ਤੀਸਰਾ ਮਸਲਾ ਮਾਰੋ ਇਹ ਜਨਾ ਕਿ ਦੇਖੋ ਅਪਡੇਟ ਟਾਈਮ ਚੇਂਜ ਹੋ ਗੋ ਟਾਈਮ ਕੰਪਿਊਟਰ ਵਾਲੇ ਅੱਗੇ ਹੀ ਮਾਰੋ ਫਰਚ ਬਣਾ ਗਿਆ ਮੈਂ ਕੋ ਆਪ ਹੀ ਬੜੇ ਭਾਜ ਕੇ ਪ੍ਰਾਰਥਨਾ ਵੀ ਕਰੂੰ ਜਦੋਂ ਭੋਵੇਂ ਸਮਾਜ ਬੈਠੇ ਇਹ ਦੋਵੇਂ ਬੜੇ ਸਮਝਦਾਰ ਸਮਾਜ ਮੇਨਤੀ ਸਮਾਜ ਹੀ ਗਾਵੀ ਦੇ ਵੀ ਤੱਤੇ ਰੋਣੂ ਕਿ ਹੁਣੇ ਜਾਣਾ ਨਾ ਮਾਰੀ ਰਿਸ਼ਤੇਦਾਰੀ ਸਾਡੀ ਹਰ ਘਰੇ ਮੈਂ ਇਹ ਗੱਲ ਪਹਚਾਓ ਜਦੋਂ ਉਹ ਧਨੇਤਾਰ ਆਈਓ ਤਾਂ 2-300 ਬੰਦਾ ਬੈਠੇ ਤੇ ਗਾਨੇ ਵੀ ਆ ਤਾਂ ਬੰਦਾ ਤੇ ਖਰਚੀ 25000 ਹੋਣੇ ਹਰ ਗਾਮੇ ਨੂੰ ਇਹ ਗੱਲ ਪਤਾ ਹੋ ਵੀ ਮਾਰੇ ਗੱਲੇ ਵੀ ਠੀਕੀ ਕਰ ਜੋ ਪੰਜਾਬ ਔਰ ਥਾਰੇ ਤਰੀਕੇ ਨਿਯੁਕਤਾਓ ਥਾਰੇ ਤਰੀਕੇ ਬੈਠ ਕੇ ਆਪਾਂ ਇੱਕ ਉਹ ਅਸੂ ਸਿਸਟਮ ਤਿਆਰ ਕਰੀਆਂ ਕਿ ਜਿਹੜੇ ਵਿੱਚ ਸਾਰੇ ਭਾਈਆਂ ਨੂੰ ਬਰਾਬਰੀ ਦੇ ਸੌਵੈ ਹਰ ਭਾਈ ਉਹਨੂੰ ਹਸਾਲ ਲੈ ਸਕਾ ਹਰ ਭਾਈ ਦੇ ਘਰੇ ਬੈਠ ਕੇ ਪਤਾ ਲਾ ਸਕਾ ਕਿ ਹਰਦवार ਕਾਈ ਕਰ ਰਿਓ ਹਰ ਭਾਈਂ ਅੰਦਰ ਹੀ ਜਾਵਾ ਵੀ ਮਾਰੋ ਨਾ ਰਬੀਆ ਇਕੱਠੋ ਹੋਇਓ ਤਾਂ ਇਹ ਹੋ ਗਿਓ ਯਾਨੀ ਲੋਗੋ ਕਾ ਲੋਗੋ ਕੇ ਲਈ ਔਰ ਲੋਗੋ ਕੇ ਦੁਆਰਾ ਆਪ ਨੂੰ ਪ੍ਰਬੰਧ ਕਰੇ ਤਰੀਕਾ ਆਪਾਂ ਆਪ ਹੀ ਬਣਾ ਲਓ ਕਿਹਦੇ ਵਾਸਤੇ ਨਹੀਂ ਅੱਭੀ ਇਹ ਤਿੰਨ ਗੱਲਾਂ ਮਾਰੀ ਸੀ ਮੈਂ ਟਾਈਮ ਤੇ ਲੈ ਗਿਆ ਫਿਰ 10 ਮਿੰਟ ਪਰ ਮੈਂ ਇਹ ਬੇਨਤੀ ਕਰੂੰ ਕਿ ਜਿੱਥਾ ਤੱਕ ਤਾਂ ਇਹ ਨੌਜਵਾਨ ਖੜੇ ਨਹੀਂ ਹੋਏ ਨਾ ਮੈਂ ਧੰਨਵਾਦ ਕਰੂੰ ਇਹ ਬੂਟਾ ਸਿੰਘੇ ਨੂੰ ਅਗੇ ਪੰਜ ਸਾਤ ਦਿਨ ਪਹਿਲਾਂ ਆਏ ਤੇ ਜੀ ਭਾਈ ਪਰ ਤੋਂ ਬੋਲੇ ਗੱਲ ਇਹਨਾਂ ਮਾਰ ਕੱਲੇ ਕੋਈ ਵਾਹ ਨਹੀਂ ਮੈਂ ਸਮਾਜ ਇਕੱਠੋ ਕਰ ਲੂੰ ਜਿਹਨਾਂ ਸਮਾਜ ਕਰੀਆ ਮੈਂ ਆਕੇ ਲਾ ਕੇ ਟੁਰ ਪੜੀ ਹਾਂ ਯਾਹ ਨਹੀਂ ਬੜਾ ਹਰਾਨ ਹੋਈ ਵੀ ਪਹਿਲੀ ਵਾਰੀ ਆਏ ਤੇ ਬੰਦਾ ਕਹਿ ਰਿਹਾ ਵਾਜਾ ਲਾ ਤੇ ਕੋਣ ਕੋਣੀ ਦੇਖੂ ਕੀ ਬੰਦਾ ਵੀ ਸ਼ਾਂਤ ਨਹੀਂ ਕਿਉਂ ਨਾ ਕਿ ਆਜ ਮਾਰ ਸਾਰੋ ਸਮਾਜ ਇਕੱਠੋ ਹੋ ਗੋ ਸਭ ਕੋ ਸਮਾਜ ਰਾਜੀ ਸਮਾਜ ਆਪਾਂ ਇਕੱਠੇ ਹੋ ਕੇ ਬੈਠੇ ਉਸ ਨੂੰ ਬੇਨਤੀ ਇਹ ਜਾ ਬਜ਼ੁਰਗੋ ਬਹੁਤ ਕਾਈ ਕਿੱਡੋ ਤੇ ਜੇ ਆਪਾਂ ਪੱਖੇ ਗਈ ਪੜੇ ਨਾ ਕਿ ਉਹਨਰ ਕਿੱਤੀ ਕਤਰੀ ਦੇ ਆਪਾਂ ਦੇ ਲਈਆਂ ਤੇ ਜੇ ਆਪਾਂ ਖੜੇ ਹੋ ਗਾ ਨਾ ਸੇਵਾ ਪਰਮੋ ਧਰਮ ਦੀ ਆਪਾਂ ਸੇਵਾ ਮਣੇ ਛਾਂ ਲੈਤੀ ਨਾ ਕਿ ਸੇਵਾ ਆਪਾਂ ਕਰਨੀ ਆ ਤੇ ਇਹ ਤਾਂ ਵੀ ਸਮਝੋ ਜੇ ਹੁਣ ਦੂਈ ਮੰਡਲਾ ਬਣਾਉਣਾ ਤਾਂ ਵੀ 3 ਵਜਵਾਂ ਹੀ ਬਣਾ ਸਕੋ

ਬਹੁਤ ਸਾਰੇ ਸਾਥੀ ਮਾਰੇ ਇਹ ਖਿਆਲ ਕਰਦੇ تھے ਕਿ ਅਮੀ ਕਈ ਜਨ ਉਹ ਯਾਰ ਮੰਦਿਰ ਦੇ ਕਾਮਾਜ ਜਿਹੜਾ ਕੈਲਾ ਚਲੀ ਜਾ ਇਦਨੋਂ ਬਸ ਸਤਕਾਰ ਜੋ ਸਾਥੀਓ ਜਲੇ ਅਮੀ ਚੁੱਪ ਕਰਕੇ ਬੈਠ ਗਏ ਤੇ ਉਹ ਮਾਰੇ ਪੰਜਾਬ ਦੀਆਂ ਵਾਲੇ ਪਾਈਓ ਜਿਹੜਾ ਅਮੀ ਸਦੇ ਪੰਜਾਬੀ ਪਾਈ ਸਮਝੋ ਉਹ ਕਿੰਨੇ ਥਾਲ ਹੋ ਗਏ ਕਿ ਮਾਰੇ ਮੰਦਿਰ ਨੇ ਜਗਤ ਗੁਰੂ ਨੇ ਵਸੀਅਤ ਕਰਾ ਦੇ ਲਈ ਅੱਜ ਅੱਜ ਤੱਕ ਨਾਲ ਪਹਿਲੇ ਕੀ ਬਖੇਰੇ ਨਹੀਂ ਨਿਕਲੇ ਨਹੀਂ ਆ ਰਹੇ ਹੋ ਜੋ ਮੈਂ ਕੋ ਬੇਨਤੀ ਕਰਾਂ ਇਹਦਰ ਦੇ ਨੇ ਸਮਝਦੇ ਹੋਏ ਮਾਰੇ ਨੌਜਵਾਨ ਸਾਥੀਆਂ ਜਿਹਨੇ ਗਰੁੱਪ ਬਣਾਇਆ 라ਵੀ ਤੇ ਕੱਪਾ ਸਰਦ ਕੋਈ ਬੇਨਤੀ ਆ ਨਹੀਂ ਮਾਰੇ ਨਹੀਂ ਕਹਿ ਵੀ ਕੋਈ ਆਦਾਨੀ ਲਾਣੋ ਕਹਿ ਵੀ ਕਮੇਟੀ ਵੀ ਨਹੀਂ ਜਾਣਾ ਅਮੀਤ ਜੰਗਾ ਮੇਰ ਕਸਮ ਖਾਧੀ ਆ ਵੀ ਕੀ ਜਣਾ ਮਾਰੋ ਕੰਮ ਕਰਾ ਸ਼੍ਰੀ ਕਪਾਲ ਮੰਡਲ ਅਲੀਦਵਾਰੋ ਇਹਦੇ ਮੇਰੇ ਨੂੰ ਕਰੋੜ ਦਾ ਉਹਨੇ ਕਰਕੇ ਵੜਿਆ ਸੋਹਣਿਆ ਪ੍ਰਬੰਧ ਦੇਵਾ

ਦੇਨ ਐਡਵਾਰੀ ਨੇ ਤਨੀ ਤਿੰਨ ਤਾਰੇ ਵਾਲੀ ਤਾਰਿਆਂ ਵਾਲੀ ਹਰਕਾ ਗੁੱਲੇ ਚਿਕਾ ਵੀ ਜਣ ਬਹੁਤ ਹੀ ਵਿਸ਼ਾਲ ਮਾਹੋਂ ਪੰਚਾਇਤ ਮਾਰੂ ਰਾਵੀ ਦੇ ਤੱਪਰ ਮਾਹ ਪੰਚਾਇਤ ਹੋਣ ਜਾ ਰਹੀ ਆ ਉਹ ਵੀ ਜਰੂਰ ਪਹੁੰਚੋ ਆਪਣੇ ਵਿਚਾਰ ਵੀ ਦਿਜੋ ਤੇ ਉੱਥੇ ਬਹੁਤ ਸਾਰੇ ਮੋਟੇ ਫੈਸਲੇ ਲਏ ਜਾਣਗੇ ਜੀ ਉੱਥੇ ਸਾਰੀ ਸੰਗਤ ਸਰਹੇ ਜੋਗੇ ਗਲੇ ਜੋ ਮੈਂ ਜਦੋਂ ਸੁਣ ਆ ਲੈ ਤੋ ਹੋਇਓ ਮਾ ਵੀ ਚਾਉਂ ਜੂ ਵੈਗਰੀ ਜੀ ਕਾ ਖਾਲਸਾ ਜੀ ਵਾਹ ਜੀ ਕਿਹਦੇ ਚਾਲੀ ਨੀ ਰਹੀ ਮਜੂ ਚਾਲੀ ਨੋ ਵੀ ਕਿਹਨੋਂ ਪਤੋ ਆ ਜੱਗਦੇ ਸ਼ਤਰੀ ਕਿਹਨੋਂ ਨਹੀਂ ਪਤੋ ਤੂੰ ਅੱਜ ਤਹ ਰਿਆ ਕੇ ਲੋਕ ਬਸ ਰੇ ਜਿੰਨਾ ਵੀ ਸਾਰੀ ਹਰ ਵਾਰ ਮੰਦਿਰ ਦੇ ਵਾਰਾ ਹੀ ਬਸ ਰੇ ਇਸ ਤੇ ਇਹਨੂੰ ਸਮਝਣ ਕੋਸ਼ਿਸ਼ ਕਰ ਜੋ ਕਿ ਕਥਾ ਵਿਵਾਦ ਪੜੇ ਜਾਂ ਕਥਾ ਇਹਨੇ ਕਈ ਕਰਿਆ ਗਲਤੀ ਹੋਈ ਸੀ ਉਹਨੇ ਆਪਾਂ ਸਮਝਣ ਕੋਸ਼ਿਸ਼ ਕਰਨੀ ਹੈ ਚੀਜ਼ ਸਾਰੋ ਮਾਰ ਸੁਨਾਜ ਕੋਈ ਨਹੀਂ ਮਾਰ ਭਾਈ ਚਾਰਾ ਜੀ ਜੱਟ ਜਣੋਂ ਜੱਠਾ ਦੀ ਵਿਗੜੇ ਹੋ ਜਾ ਉਹ ਵੀ ਮਾਰ ਭਾਈ ਜੀ ਜਿਹਨੂੰ ਕੋਈ ਕਿੱਡੀ ਜਿਹੀ ਮੈਂ ਗਲਤੀ ਉਹ ਵੀ ਮਾਰੋ ਪਾਈ ਜਾ। ਇਹੋ ਆ ਕੇ ਬੇਨਤੀ ਆ ਵੀ ਸਾਰੇ ਨਾਲ ਮਿਲ ਕੇ ਆਪ ਨੂੰ ਜਿਹਨੂੰ ਵੈਰ ਪਾ ਵੀ ਅੰਦਰੋਂ ਮਨੋਂ ਖਿੱਚ ਕੇ ਤੇ ਆਪਾਂ ਇੱਕ ਤਾਂ ਮਿਲ ਜਾਣਾ ਇੱਕ ਤਾਂ ਬਣਾਈ ਰੱਖਾਂ ਤੇ ਬਾਕੀ ਅਮੀ ਵੀ ਜਿਹਨੂੰ ਮਾਰੋ ਇਲਾਕਾ ਆ ਜਾ ਤਬਾ ਔਰ ਬਨਾਰਾ ਪਛੰਡਾ। ਇਹ ਵੀ ਮੀ ਵੀ ਚਾਰ ਤਰੀਕੇ ਨਾਲ ਆਪ ਨੂੰ ਪ੍ਰੋਗਰਾਮ ਧਾਰੀਆਂ ਔਰ ਵੀ ਮੀ ਨਾਲ ਆਪ ਨੇ ਮਸਲਾ ਜਿਹਨੂੰ ਨੇੜੇ ਲਗਾਇਆ ਕੋਸ਼ਿਸ਼ ਕਰੀਆਂ ساری ਸੰਗਤਨ ਧੰਨਵਾਦ ਵੀ ਕਦੇ ਰਲ ਕੇ ਚੱਲੋ ਰਲ ਕੇ ਵੀ ਮੰਨੇ। ਬੜੇ ਕੁਲਾਬ ਇੱਕ ਤਾਂ ਹੀ ਆ ਹਰਦਵਾਰੇ ਮਸਲਾ ਜੁਣੋ ਇਹ ਜਲਦ ਕਰ ਰਹੇ ਬਾਕੀ ਜੁਣੇ ਲੀਡਰ ਸਾਹਿਬਾਨ ਉੱਠਾਂ ਜੀ ਇਹਨੋ ਰੀਤ ਹੈ ਵੀ ਨਾ ਪੂਰ ਸਪੋਰਟ ਕਰੋ ਡਟ ਕੇ ਸਪੋਰਟ ਕਰੋ ਫਲਾ ਜਾ ਕੇ ਆ ਜਾਓ ਇੰਨੀ ਕਹਿ ਤੋ ਮੈਂ ਤੁਹਾਡੇ ਬੇਨਤੀ ਆ ਤੇ ਸਾਰੇ ਕਬੂਲ ਕਰ ਜੀਏਗਾ